ਬਹੁਤ ਸੋਹਣਾ ਹੋਣਾ ਤੁਹਾਡੇ ਨਾਲ। ਤੁਸੀਂ ਨਾ ਬਹਿ ਕੇ ਆਪਣੇ ਮਾਲਕ ਦੇ ਅੱਗੇ ਬਸ ਇੰਨਾ ਹੀ ਸੋਚੋ ਕਿ ਮੇਰੇ ਮਾਲਕ ਨੇ ਮੇਰੇ ਲਈ ਬਹੁਤ ਵਧੀਆ ਸੋਚਿਆ, ਤੁਹਾਡੇ ਅੰਦਰ ਆਟੋਮੈਟਿਕਲੀ ਖੁਸ਼ੀ ਆ ਜਾਏਗੀ। ਜੇ ਤੁਹਾਡਾ ਮਨ ਪਰੇਸ਼ਾਨ ਇੱਧਰ ਉੱਧਰ ਭੱਜਦਾ ਵੀ ਹੋਏਗਾ ਨਾ, ਆਪਣੇ ਆਪ ਹੀ ਸਥਿਰ ਹੋ ਜਾਏਗਾ। ਕਿਉਂ? ਕਿਉਂਕਿ ਤੁਸੀਂ ਮਨ ਨੂੰ ਕਹਿ ਤਾ ਕਿ ਮੇਰੇ ਮਾਲਕ ਨੇ ਮੇਰੇ ਨਾਲ ਬਹੁਤ ਵਧੀਆ ਕਰਨਾ, ਤੇ ਮਨ ਉਸੇ ਚੀਜ਼ ਨੂੰ ਤੁਹਾਡੇ ਅੰਦਰ ਰਿਪੀਟ ਕਰਦਾ ਰਹੇਗਾ। ਤੁਹਾਡੇ ਸਰੀਰ ਨੂੰ ਪਤਾ ਹੋਏਗਾ ਕਿ ਹਾਂ, ਇਹਦਾ ਗੁਰੂ ਸਾਂਭਣ ਦਿਆ ਇਹਨੂੰ, ਇਹਨੂੰ ਆਪਾਂ ਬਿਮਾਰ ਨਹੀਂ ਪਾ ਸਕਦੇ, ਇਹਦੇ ਤੇ ਸੋਚਾਂ ਦਾ ਬੋਝ ਨਹੀਂ ਪਾ ਸਕਦੇ। ਤੇ ਜੇ ਇਹੋ ਹੀ ਆਪਾਂ ਵਾਰ-ਵਾਰ ਇਹ ਕਹਿਣਾ ਸ਼ੁਰੂ ਕਰ ਦਈਏ ਕਿ ਰੱਬ ਨੇ ਮੇਰੇ ਨਾਲ ਨਹੀਂ ਵਧੀਆ ਕਰਨਾ, ਮੈਂ ਤਾਂ ਇੰਨਾ ਮੰਨਦਾ, ਮੇਰੇ ਨਾਲ ਫੇਰ ਵੀ ਨਹੀਂ ਵਧੀਆ ਹੋਣ ਦਿਆ, ਮੇਰੇ ਨਾਲ ਚੰਗਾ ਕਰਦਾ ਹੀ ਨਹੀਂ ਪਿਆ ਰੱਬ ਕੁਛ ਵੀ, ਤੇ ਫਿਰ ਇਹੋ ਚੀਜ਼ਾਂ ਘੁੰਮਣੀਆਂ ਤੁਹਾਡੇ ਅੰਦਰ, ਤੇ ਨਤੀਜਾ ਤੁਹਾਨੂੰ ਪਤਾ ਹੀ ਹੈ। ਜਿੰਨੀਆਂ ਵੀ ਟੈਨਸ਼ਨਾਂ, ਜਿੰਨੀਆਂ ਵੀ ਸਟ੍ਰੈਸ ਹੈ ਨਾ ਅੱਜ ਦਿਮਾਗ 'ਚ, ਇਹ ਇਹੋ ਹੀ ਚੀਜ਼ਾਂ ਕਾਰਨ ਹੈ। ਪਤਾ ਤੁਹਾਨੂੰ ਵੀ ਅੰਦਰੋਂ ਕਿ ਕੰਟਰੋਲ ਤੁਸੀਂ ਕਿਸੇ ਚੀਜ਼ ਨੂੰ ਨਹੀਂ ਕਰ ਸਕਦੇ, ਇੱਕ ਸਾਹ ਨੂੰ ਨਹੀਂ ਕੰਟਰੋਲ ਕਰ ਸਕਦੇ ਤੁਸੀਂ। ਜੇ ਲਿਖਿਆ ਹੈ ਨਾ ਕਿ ਅਗਲਾ ਸਾਹ ਨਹੀਂ ਲੈਣਾ, ਤੇ ਜਾਣਾ ਹੀ ਪੈਣਾ ਦੁਨੀਆ ਛੱਡ ਕੇ। ਸੋ ਐਡੇ ਵੱਡੇ ਪਲਾਨ ਕਿਉਂ ਸੋਚਣੇ ਕਿ ਮੈਂ ਇੱਦਾਂ ਕਰਨਾ ਸੀ, ਉੱਦਾਂ ਨਹੀਂ ਹੋਇਆ? ਕੁਛ ਨਹੀਂ ਹੁੰਦਾ, ਜ਼ਿੰਦਗੀ ਥੋੜ੍ਹੀ ਖਤਮ ਹੋਈ ਹੈ ਜੇ। ਹੱਥ ਪੈਰ ਸਲਾਮਤ ਹੈ, ਇਮਾਨਦਾਰ ਹੋ, ਮਿਹਨਤ ਦੀ ਰੋਟੀ ਕਮਾ ਕੇ ਖਾ ਰਹੇ ਹੋ, ਮੈਂ ਕਹਿੰਦਾ ਬਹੁਤ ਸੋਹਣੀ ਜ਼ਿੰਦਗੀ ਹੈ। ਹੁਣ ਜਿਹੜੀਆਂ ਚੀਜ਼ਾਂ ਜੇ ਨਹੀਂ ਮਿਲੀਆਂ, ਮਾਲਕ ਨੇ ਕੁਛ ਹੋਰ ਸੋਚਿਆ ਹੈਗਾ ਪਲਾਨ ਉਹਦਾ, ਤੁਹਾਨੂੰ ਉਹਦੇ ਤੇ ਛੱਡਣੀ ਪਏਗੀ ਨਾ। ਜਦੋਂ ਜੇ ਤੇ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਜ਼ਿੰਦਗੀ ਦੀ ਗੱਡੀ ਮਾਲਕ ਚਲਾ ਰਿਹਾ, ਤੇ ਜੇ ਤੁਸੀਂ ਉਹ ਬਾਰ-ਬਾਰ ਕਦੇ ਇਹ ਗਲਤੀਆਂ ਕੱਢੀ ਜਾਓਗੇ, ਕਦੀ ਇਹ ਨੁਕਸ ਲੱਭੀ ਜਾਓਗੇ ਕਿ ਨਹੀਂ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ ਸੀ, ਉੱਦਾਂ ਨਹੀਂ ਇੱਦਾਂ ਕਿਉਂ ਨਹੀਂ ਹੋਇਆ, ਤਾਂ ਫਿਰ ਇਹ ਕਿੱਦਾਂ ਦਾ ਵਿਸ਼ਵਾਸ ਹੋਇਆ? ਬਹਿ ਤੇ ਗਏ ਹੋ ਗੱਡੀ 'ਚ, ਪਰ ਤੁਹਾਨੂੰ ਵਿਸ਼ਵਾਸ ਹੀ ਨਹੀਂ ਕਿ ਜਿਹੜਾ ਚਲਾ ਰਿਹਾ ਉਹ ਮੈਨੂੰ ਮੰਜ਼ਿਲ ਵੱਲ ਲੈ ਕੇ ਜਾ ਰਿਹਾ ਕਿ ਨਹੀਂ। ਇੱਕੋ ਹੀ ਗੱਲ ਹੈ ਸਭ ਤੋਂ ਵੱਡੀ, ਤੁਹਾਨੂੰ ਉਹਦੇ ਤੇ ਵਿਸ਼ਵਾਸ ਕਰਨਾ ਹੀ ਪੈਣਾ। ਸਭ ਕੁਝ ਛੱਡ ਦਿਓ ਉਹਦੇ ਤੇ ਕਿ ਮੈਂ ਬਹਿ ਗਿਆ ਗੱਡੀ 'ਚ, ਮੇਰਾ ਮਾਲਕ ਚਲਾ ਰਿਹਾ, ਉਹਨੇ ਹਰ ਕੰਮ ਦਾ ਸੋਚਿਆ ਹੋਇਆ, ਉਹਨੇ ਸਾਰੇ ਕਾਰਜ ਦਾ ਨਾ ਇੱਕ ਸਮਾਂ ਸੋਚਿਆ ਕਿ ਇਹ ਸਮੇਂ ਤੇ ਇਹ ਹੋਣਾ, ਇਹਦਾ ਇਹ ਸਮੇਂ ਤੇ ਇਹ ਹੋਣਾ, ਜੋ ਦੁਨੀਆ ਦੇ ਸਮੇਂ ਦੇ ਨਾਲ ਨਹੀਂ ਮਿਲਦਾ। ਦੁਨੀਆ ਦੇ ਕੰਮ ਵੱਖਰੇ ਸਮੇਂ 'ਚ ਹੋਣਗੇ, ਕਿਉਂਕਿ ਹਰੇਕ ਦੀ ਜ਼ਿੰਦਗੀ ਅਲੱਗ ਹੈ। ਕਿਸੇ ਦਾ ਕੰਮ ਪਹਿਲੇ ਹੋ ਜਾਏਗਾ, ਕਿਸੇ ਦਾ ਲੇਟ ਹੋ ਜਾਏਗਾ, ਕਿਸੇ ਦਾ ਕਿੱਥੇ ਸੋਚਿਆ ਰੱਬ ਨੇ, ਕਿਸੇ ਦਾ ਕਿੱਥੇ ਸੋਚਿਆ। ਕੰਪੇਅਰ ਨਹੀਂ ਕਰਨਾ। ਤੁਸੀਂ ਇਹ ਦੇਖੋ ਨਾ ਕਿ ਮਾਲਕ ਨੇ ਤੁਹਾਨੂੰ ਸਭ ਨੂੰ ਯੂਨੀਕ ਬਣਾਇਆ, ਸਾਰੇ ਹੀ ਪਿਆਰੇ ਉਹਦੇ, ਉਹਨੇ ਸਾਰਿਆਂ 'ਚ ਕੁਛ ਨਾ ਕੁਛ ਖੂਬੀਆਂ ਰੱਖੀਆਂ, ਕਮੀਆਂ ਵੀ ਹੋਣਗੀਆਂ ਸਭ 'ਚ, ਤਦ ਹੀ ਤੇ ਅਲੱਗ ਹਾਂ ਆਪਾਂ। ਸੋ ਹਰ ਕੰਮ ਦਾ ਸਮਾਂ ਵੀ ਅਲੱਗ ਹੈ ਸਭ ਦੇ, ਕਰਵਾਉਣਾ ਉਹਨੇ ਹੀ ਹੈ, ਉਹਦੇ ਤੇ ਹੀ ਛੱਡ ਦਿਓ ਸਭ ਕੁਛ। ਇਹ ਜ਼ਿਆਦਾ ਟੈਨਸ਼ਨਾਂ ਦਿਮਾਗ 'ਚ ਰੱਖ ਕੇ ਆਪਣੇ ਆਪ ਨੂੰ ਕਮਜ਼ੋਰ ਕਰਨਾ ਕੋਈ ਫਾਇਦਾ ਨਹੀਂ ਹੈਗਾ। ਆਪਣੇ ਗੁਰੂ ਪਰਮਾਤਮਾ ਤੇ ਵਿਸ਼ਵਾਸ ਰੱਖੋ ਕਿ ਉਹਨੇ ਬਹੁਤ ਵਧੀਆ ਸੋਚਿਆ ਹੈ, ਇੰਨੇ ਜੋਗਾ ਬਣਾ ਦਿੱਤਾ ਨਾ ਉਹਨੇ ਤੁਹਾਨੂੰ, ਤਾਂ ਅੱਗੇ ਵੀ ਬਹੁਤ ਵਧੀਆ ਹੀ ਸੋਚਿਆ ਹੈ।
ਆਪਣੀ ਮਿਹਨਤ ਕਰਦੇ ਰਹੋ, ਮਹਾਰਾਜ ਨੇ ਜਿਹੜੇ ਪਾਸੇ ਲਾਇਆ ਨਾ ਤੁਹਾਨੂੰ, ਲੱਗੇ ਰਹੋ ਬਸ, ਦੇਖਣਾ ਉਹਨਾਂ ਨੇ ਬਹੁਤ ਭਾਗ ਲਾਣੇ ਆ। ਜਦੋਂ ਗੁਰੂ ਖੁਸ਼ੀਆਂ ਲੈ ਕੇ ਆਂਦਾ ਨਾ, ਤੇ ਫਿਰ ਉਹ ਸਮੇਟੀਆਂ ਨਹੀਂ ਜਾਂਦੀਆਂ। ਉਹਨੇ ਬਹੁਤ ਕੁਝ ਲੈ ਕੇ ਆਉਣਾ ਤੁਹਾਡੇ ਘਰ 'ਚ, ਹਰ ਜਗ੍ਹਾ ਸੁੱਖ ਹੀ ਸੁੱਖ ਹੋਣਗੇ। ਆਪਣੇ ਤੋਂ ਉੱਚਿਆਂ ਨੂੰ ਵੇਖ ਕੇ ਜੀਣਾ ਛੱਡ ਦੋਗੇ, ਔਰ ਕੋਲ ਤਾਂ ਬਹੁਤ ਵੱਡੀਆਂ ਗੱਡੀਆਂ, ਪੈਸਾ, ਕੋਠੀਆਂ, ਕਾਰਾਂ। ਜੇ ਬਹੁਤਾ ਮਨ ਨਿਰਾਸ਼ ਹੋਵੇ ਤੇ ਆਪਣੇ ਤੋਂ ਨੀਵਿਆਂ ਨੂੰ ਦੇਖ ਲਿਆ ਕਰੋ ਕਿ ਮਾਲਕ ਨੇ ਮੈਨੂੰ ਇੱਜ਼ਤ ਦੀ ਰੋਟੀ ਤੇ ਲਾਇਆ, ਮੈਂ ਕਿਸੇ ਕੋਲ ਮੰਗ ਕੇ ਨਹੀਂ ਖਾਣ ਦਿਆ।
ਬੜੀ ਦੁਨੀਆ ਦਾ ਸੁਪਨਾ ਜੇ ਤੁਹਾਡੀ ਜ਼ਿੰਦਗੀ ਜੀਣਾ। ਕਰੋੜਾਂ ਹੀ ਦੁਨੀਆ ਐਸੀ ਬੈਠੀ ਹੈ ਜਿਹੜੀ ਬਹਿ ਕੇ ਤੁਹਾਡੇ ਵੱਲ ਵੇਖ ਕੇ ਕਹਿੰਦੀ ਹੋਏਗੀ ਕਿ ਕਾਸ਼ ਮੇਰੀ ਜ਼ਿੰਦਗੀ ਇੱਦਾਂ ਦੀ ਹੁੰਦੀ। ਸੋ ਜਿੱਥੇ ਉਹਨੇ ਤੁਹਾਨੂੰ ਰੱਖਿਆ, ਬੜੀ ਚੰਗੀ ਜਗ੍ਹਾ ਜੇ। ਬਾਰ-ਬਾਰ ਹੀ ਕਲਪੀ ਨਹੀਂ ਜਾਣਾ। ਬਹੁਤ ਕੁਝ ਦਿੱਤਾ ਉਹਨੇ ਤੇ ਅੱਗੇ ਵੀ ਉਹਨੇ ਹੀ ਦੇਣਾ, ਦੁਨੀਆ ਕੁਝ ਦੇ ਨਹੀਂ ਸਕਦੀ। ਇਸ ਲਈ ਹਰ ਵਕਤ ਗਿਲੇ ਸ਼ਿਕਵੇ ਕਰੀ ਜਾਣੇ ਔਰ ਨਾ, ਇਹ ਵੀ ਨਹੀਂ ਜੀ ਸਹੀ ਹੈਗਾ। ਸ਼ੁਕਰਾਨਾ ਕਰੋ ਉਹਦਾ ਕਿ ਮਾਲਕਾ ਤੂੰ ਬਹੁਤ ਕੁਝ ਦਿੱਤਾ, ਮੈਨੂੰ ਸਬਰ ਦੇ। ਸਬਰ ਦੇ ਵਿੱਚ ਜੀਣਾ ਜਿੰਨਾ ਸਿੱਖ ਜਾਓਗੇ ਨਾ ਤੁਸੀਂ, ਮੈਂ ਕਹਿੰਦਾ ਤੁਸੀਂ ਕਦੇ ਉਦਾਸ ਹੋ ਹੀ ਨਹੀਂ ਪਾਵੋਗੇ। ਵੱਡੇ ਤੋਂ ਵੱਡੇ ਹਾਲਾਤ ਵੀ ਸਿਰ ਤੇ ਪੈ ਜਾਣਗੇ ਨਾ, ਤੁਹਾਨੂੰ ਤੋੜ ਨਹੀਂ ਪਾਉਣਗੇ। ਕਿਉਂਕਿ ਜਿਨ੍ਹਾਂ ਨੂੰ ਸਬਰ ਦੇ ਵਿੱਚ ਰਹਿਣਾ ਆ ਗਿਆ ਨਾ, ਆਪਣੇ ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾ ਆ ਗਿਆ, ਉਹਨੂੰ ਫਿਰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਹੁੰਦੀ। ਉਹਦੇ ਤੇ ਨਾ ਹੀ ਕੋਈ ਸਮਾਂ ਹਾਵੀ ਹੋ ਸਕਦਾ, ਨਾ ਹੀ ਉਹਨੂੰ ਕੋਈ ਫਰਕ ਪੈਂਦਾ ਕੋਈ ਆਵੇ ਕੋਈ ਜਾਵੇ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਦੁਨੀਆ ਭਾਵੇਂ ਲੱਖ ਧੋਖਾ ਕਰ ਜਾਵੇ, ਆਪਣੇ ਦੋਸਤ ਰਿਸ਼ਤੇਦਾਰ ਵੀ ਧੱਕੇ ਮਾਰ ਦੇਣ, ਪਰ ਮੇਰਾ ਗੁਰੂ ਤਾਂ ਬੈਠਾ ਨਾ, ਉਹਨੇ ਨਹੀਂ ਮੈਨੂੰ ਕਦੇ ਧੱਕਾ ਮਾਰਨਾ। ਉਹ ਤਾਂ ਮੇਰੇ ਨਾਲ ਹਰ ਵਕਤ ਬੈਠਾ, ਮੇਰੀ ਬਾਂਹ ਫੜ ਕੇ ਬੈਠਾ। ਸੋ ਸਬਰ ਮੰਗਿਆ ਕਰੋ, ਗੁਰੂ ਦੀ ਰਜ਼ਾ ਦੇ ਵਿੱਚ ਰਿਹਾ ਕਰੋ, ਤੁਹਾਡੀ ਜ਼ਿੰਦਗੀ ਆਪਣੇ ਆਪ ਸੌਖੀ ਹੋ ਜਾਏਗੀ।